ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ 10ਵਾਂ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ ਹੈ ਔਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਇਹ ਸਾਰੇ ਕਾਰਜ ਹੋ ਰਹੇ ਆ। ਔਰ ਸਾਡੇ ਜਿੰਨੇ ਵੀ ਸਤਿਕਾਰਯੋਗ ਸੁਸਾਇਟੀ ਦੇ ਮੈਂਬਰ ਸਾਹਿਬਾਨ, ਇਲਾਕੇ ਦੀਆਂ ਸਮੂਹ ਸਾਧ ਸੰਗਤ ਔਰ ਮੇਰੇ ਵੀਰ NRI ਵੀਰ, ਉਹਨਾਂ ਦਾ ਵੀ ਸਹਿਯੋਗ, ਸਰਦਾਰ ਵੀਰ ਸਿੰਘ ਜੀ ਪੱਤੜ, ਸਰਦਾਰ ਬਲਵੀਰ ਸਿੰਘ ਪੱਤੜ, ਸਰਦਾਰ ਬਲਰਾਜ ਸਿੰਘ ਜੀ ਤੋਂ, ਇਹਨਾਂ ਸਾਰੇ ਵੀਰਾਂ ਦਾ ਬੜਾ ਸਹਿਯੋਗ ਹੈ। ਔਰ ਸਭ ਤੋਂ ਵੱਡਾ ਸਹਿਯੋਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਡੇ ਘਰ ਦੇ ਵਿੱਚ ਆ ਕੇ ਸਾਡੇ ਕਾਰਜ ਸਫਲ ਕੀਤੇ। ਸਭ ਨੂੰ ਵੱਡਾ ਧੰਨਵਾਦ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਰਦਾ ਔਰ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ, ਜਿਹੜੇ ਇਸ ਸਮਾਗਮਾਂ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ। ਸਾਰਿਆਂ ਨੂੰ ਦਾਸ ਵੱਲੋਂ ਜੀ ਆਇਆਂ ਨੂੰ। ਜਿੰਨੀ ਵੀ ਸੰਗਤ ਚੱਲ ਕੇ ਆਈ ਹੈ, ਸਭ ਨੂੰ ਮਹਾਰਾਜ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ, ਹਰ ਮੈਦਾਨ ਫਤਿਹ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੰਦੀ ਛੋੜ ਦਿਵਸ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ 52 ਰਾਜਿਆਂ ਨੂੰ ਛੁਡਾਇਆ ਸੀ, ਤੇ ਉਹਨਾਂ ਦੇ ਜੋ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਔਰ ਜੋ ਦੀਵਾਲੀ ਆ ਰਹੀ ਹੈ, ਦੀਵਾਲੀ ਵਾਲੇ ਦਿਨ ਮਹਾਰਾਜ ਜੀ ਨੇ ਜੋ 52 ਰਾਜੇ ਛੁਡਵਾਏ ਸਨ, ਇਹ ਜਿਹੜਾ ਦੀਵਾਲੀ ਦਾ ਵੀ ਬੜਾ ਮਹੱਤਵ ਹੈ, ਕਿਉਂਕਿ ਜੋ ਸਨਾਤਨ ਧਰਮ ਦੇ ਵਿੱਚ ਭਗਵਾਨ ਰਾਮ ਜੀ ਆਪਣੀ ਅਯੋਧਿਆ ਦੇ ਵਿੱਚ ਵਾਪਸ ਆਏ ਸੀ। ਤੇ ਮੈਂ ਸਾਰੀ ਸੰਗਤ ਨੂੰ ਇਹ ਸਾਂਝਾ ਤਿਉਹਾਰ ਕਰਕੇ ਲੱਖ ਲੱਖ ਵਧਾਈ ਦਿੰਦਾ, ਦੀਵਾਲੀ ਦੀਆਂ ਲੱਖ ਲੱਖ ਸਾਰਿਆਂ ਨੂੰ।
ਬਾਬਾ ਜੀ, ਕਿਸ ਤਰ੍ਹਾਂ ਇਹ ਸੈਲੀਬ੍ਰੇਟ ਕਰਨਾ ਚਾਹੀਦਾ? ਕਿਉਂਕਿ ਅੱਜ ਕੱਲ੍ਹ ਪਟਾਕੇ ਪਟੂਕੇ ਜ਼ਿਆਦਾ।
ਦੇਖੋ, ਇਹ ਸੈਲੀਬ੍ਰੇਟ ਆਪਾਂ ਨੂੰ ਪੋਲਿਊਸ਼ਨ ਤੋਂ ਰਹਿਤ ਕਰਨਾ ਚਾਹੀਦਾ, ਕਿਉਂਕਿ ਅੱਜ ਲੋੜ ਹੈ ਸਾਫ਼ ਹਵਾ ਦੀ ਔਰ ਪੋਲਿਊਸ਼ਨ ਦਿਨੋਂ ਦਿਨ ਵੱਧਦਾ ਜਾ ਰਿਹਾ। ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਘਰ ਦੇ ਵਿੱਚ ਪਟਾਕੇ ਨਾ ਚਲਾਈਏ ਔਰ ਪੋਲਿਊਸ਼ਨ ਰਹਿਤ ਜਿਹੜੀ ਆਪਾਂ ਦੀਵਾਲੀ ਮਨਾਈਏ। ਹਰ ਬੰਦੇ ਨੂੰ ਵੈਸੇ ਆਪਾਂ ਵਧਾਈਆਂ ਦਈਏ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਚੀਜ਼ਾਂ ਨੂੰ ਆਪਾਂ ਬਚਾ ਕੇ ਰੱਖਾਂਗੇ ਤਾਂ ਜੋ ਆਉਣ ਵਾਲਾ ਸਾਡਾ ਭਵਿੱਖ ਹੈ ਤਾਂ ਹੀ ਉਜਲ ਹੋ ਸਕਦਾ ਹੈ, ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਸੋ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਇਸ ਵਾਰੀ ਦੀਵਾਲੀ ਪੋਲਿਊਸ਼ਨ ਤੋਂ ਰਹਿਤ ਮਨਾਈਏ।